ਸਭ ਤੋਂ ਵੱਡੀ ਗੱਲ ਤਾਂ ਇਹ ਹੈ ਕਿ ਅੱਜ ਕੱਲ ਦਾ ਹੁਣ ਜੋ ਬਰਸਾਤ ਵੀ ਹੁੰਦੀ ਹੈ ਨਾ ਉਹ ਟ੍ਰੈਂਡੀ ਚੇਂਜ ਹੋ ਚੁੱਕਿਆ ਜਿਵੇਂ ਪਹਿਲਾਂ ਬਰਸਾਤ ਹੁੰਦੀ ਸੀ ਰਿਸਮਿਸਕੇ ਪੈਂਦੀ ਸੀ ਕਈ ਕਈ ਦਿਨ ਦੀ ਝੜੀ ਲੱਗਦੀ ਸੀ ਹੁਣ ਇਹ ਬਰਸਾਤ ਹੈ ਉਹ ਬੜੀ ਸ਼ਾਰਟ ਟਾਈਮ ਦੇ ਵਿੱਚ ਜਿਵੇਂ ਕਿਤਾ ਤੋਂ ਘੰਟੇ ਬਰਸਾਤ ਹੁੰਦੀ ਆ ਪਰ ਉਹ ਇੰਨੀ ਕਿ ਜਿਆਦਾ ਹੈਵੀ ਮਤਲਬ ਹੁੰਦਾ ਹੈ ਕਿ ਉਹ ਜਿਹੜਾ ਕੰਟਰੋਲ ਹੈ ਜਿਹੜਾ ਸਾਡਾ ਸਿਸਟਮ ਹੈਗਾ ਉਹ ਮਤਲਬ ਉਹਨੂੰ ਚੱਲ ਨਹੀਂ ਪਾਉਂਦਾ ਇਸ ਕਰਕੇ ਜਿਹੜਾ ਹੈਗਾ ਮਤਲਬ ਰੱਦ ਵਰਗਾ ਮਾਹੌਲ ਜਿਹੜਾ ਬਣ ਜਾਂਦਾ ਹੈ ਸਭ ਤੋਂ ਵੱਡੀ ਗੱਲ ਇਹ ਹੈ ਕਿ ਅਸੀਂ ਹੁਣ ਇੱਕ ਨਵਾਂ ਸਰਵੇ ਕਰਵਾਇਆ ਹੈ ਉਹ ਇਸ ਬਰਸਾਤ ਤੋਂ ਸਾਡੇ ਕੰਮ ਨਹੀਂ ਆਊਗਾ ਉਹ ਅਗਲੀ ਬਰਸਾਤ ਤੋਂ ਪਹਿਲਾਂ ਬਲੈੰਦਾ ਸਾਡਾ ਕੰਮ ਉਹ ਆ ਜਾਊਗਾ ਉਹਦੇ ਵਿੱਚ ਨੰਬਰ 1 ਦਾ ਇਹ ਹੈ ਕਿ ਜਿਹੜਾ ਚੰਡੀਗੜ੍ਹ ਵਾਲੇ ਪਾਸੋਂ ਪਾਣੀ ਮਹਾਲੀ ਨੂੰ ਮਾਰ ਕਰਦਾ ਹੈ ਉਹ ਸਾਨੂੰ ਜੰਡੀਗੜ੍ਹ ਵਾਲੇ ਪਾਸੇ ਰੋਕੇ ਜਾਵੇ ਉਹਨੂੰ ਉੱਥੋਂ ਹੀ ਕਿਸੇ ਪਾਸੇ ਉਹਨੂੰ ਐਡਵਰਟ ਕਰਕੇ ਦੇ ਉਹਨੂੰ ਅਸੀਂ ਕਿਸੇ ਪਾਸੇ ਪਾਣੀ ਨੂੰ ਲੈ ਜਾਈਏ ਤਾਂ ਕਿ ਉਹ ਮਹਾਲੀ ਨੂੰ ਮਾਰ ਨਾ ਕਰੇ ਦੂਜੇ ਪਾਸੇ ਜਿਵੇਂ ਮਹਾਲੀ ਦੇ ਵਿੱਚ ਹਰ ਤਰ੍ਹਾਂ ਦੀ ਹਰ ਜਗ੍ਹਾ ਦੇ ਸਮੱਸਿਆ ਜਿਵੇਂ ਡੀ ਪਲੱਸ ਚੌਂਕ ਦੀ ਗੱਲ ਕਰ ਲਓ ਫੇਸ 4 ਬੋਗੇ ਮਿਲਿਆ ਪਾਰਕ ਦੇ ਕੋਲ ਦਾ ਪੰਜ ਫੇਸ ਵਾਲੇ ਪਾਸੇ ਨੂੰ ਮਾਰ ਪੈਂਦੀ ਆ ਉੱਥੇ ਗੱਲ ਆਪਾਂ ਸਿੱਧਾ ਗੋਲੇ ਗੱਲ ਕਰ ਲੋ 71 ਸੈਕਟਰ 3B2 ਕੱਤਰ ਸੈਕਟਰ ਦੀ ਗੱਲ ਕਰ ਲੋ ਫੇਸ 11 ਦੀ ਗੱਲ ਕਰ ਲੋ 9 10 ਦੀ ਗੱਲ ਕਰ ਲੋ ਮਤਲਬ ਹਰ ਪਾਸੇ ਜਿੱਥੇ-ਇਥੇ ਵੀ ਸਮੱਸਿਆ ਆਉਂਦੀ ਆ ਸਾਡੇ ਪੂਰੇ ਧਿਆਨ ਚ ਹੈ ਉਹ ਜਿਹੜਾ ਸਰਵੇ ਸਾਡੇ ਕੋਲ ਆਇਆ ਹੈਗਾ ਉਹਦਾ ਦੂਜਾ ਹੱਲ ਇਹ ਹੈਗਾ ਕਿ ਤੁਸੀਂ ਜਿਹੜਾ ਤੁਹਾਡਾ ਡਰੇਨ ਸਿਸਟਮ ਹੈਗਾ ਉਹਨੂੰ ਵੱਡਾ ਕਰੋ ਤੇ ਅਸੀਂ ਜਿਹੜਾ ਪਾਣੀ ਦਾ ਜਿਹੜਾ ਵਹਾਅ ਉਹ ਮਤਲਬ ਜਿਆਦਾ ਉਹਦੀ ਕੈਪੈਸਿਟੀ ਜਿਆਦਾ ਹੋਵੇ ਉਸ ਤੋਂ ਅਗਲਾ ਇੱਕ ਉਹਨੇ ਹੋਰ ਸਾਨੂੰ ਸੁਝਾ ਦਿੱਤਾ ਹੈਗਾ ਕਿ ਜਿਵੇਂ ਸਾਡੇ ਨੇੜੇ ਪਟਿਆਲੇ ਕੀ ਰੋਜ ਨਦੀ ਬਲੌਂਗੀ ਨਦੀ ਆ ਉਹਦੇ ਵਿੱਚ ਜਿਹੜਾ ਪੰਜ ਫੇਸ ਫੇਸ ਬੰਦਾ ਪਾਣੀ ਜਿਹੜਾ ਹੈਗਾ ਉਥੇ ਲੈ ਕੇ ਜਾਓ ਜਿਹੜਾ ਉਸ ਤੋਂ ਅਗਲਾ ਅਗਲਾ ਆਪਣਾ 71 ਸੈਕਟਰ ਦਾ ਡਿਸਟ੍ਰੀਬਿਊਟਰ ਦਾ ਪਾਣੀ ਹੈਗਾ ਇਹਨੂੰ ਜਿਵੇਂ ਆਪਣਾ ਲਖਨੌਰ ਚ ਉਹਦੇ ਵਿੱਚ ਪਾਓ ਉਸ ਤੋਂ ਇਲਾਵਾ ਜਿਹੜਾ 11 ਫੇਸ ਵਾਲੇ ਪਾਸੇ ਪਾਣੀ ਆਉਂਦਾ ਆਪਣੇ ਪਰਲੇਬਤ ਕੰਬਾਲੇ ਅੰਜੇਰ ਪੀਐਲ ਦੇ ਪਰਲੇਬਤ ਨਾਲਾ ਨਿਕਲਦਾ ਹੈਗਾ ਉਧਰਲੇ ਪਾਸੇ ਪਾਣੀ ਲੈ ਕੇ ਜਾਓ ਸੋ ਸਾਡੀ ਜਿਹੜੀ ਕੋਸ਼ਿਸ਼ ਹੈ ਅਗਲੀ ਬਰਸਾਤ ਤੋਂ ਪਹਿਲਾਂ-ਪਹਿਲਾਂ ਅਸੀਂ ਉਹ 100% ਕਰ ਲਾਂਗੇ ਤੇ ਜਿਹੜਾ ਜੋ ਅਸੀਂ ਕਰ ਸਕਦੇ ਕਾਰਪੋਰੇਸ਼ਨ ਵੱਲੋਂ ਜਿਵੇਂ ਅਸੀਂ ਰੋਡਗਲੀਆਂ ਦੀ ਸਫਾਈ ਕਰਵਾਉਣੀ ਸੀ ਅਸੀਂ ਉਹ ਕਰਵਾਈ ਪਰ ਗੱਲ ਇਹ ਹੈ ਕਿ ਜੋ ਚਾਹ ਮਤਲਬ ਅੱਜਕੱਲ੍ਹ ਟ੍ਰੈਂਡ ਬਰਸਾਦਾ ਹੈਗਾ ਉਹ ਦਲੀਲ ਕਪੈਸਿਟੀ ਹੁੰਦੀ ਨਹੀਂ ਹੈਗੀ ਤੇ ਜਦੋਂ ਵੀ ਮੀਂਹ ਇਹਨਾਂ ਜ਼ੋਰ ਨਾਲ ਪੈਂਦਾ ਤੇ ਉਹ ਜਾਦਾ ਭਰ ਜਾਂਦੇ ਨੇ ਜੇ ਉਹ ਜਿੱਥੇ ਪਾਣੀ ਜਿਹੜਾ ਹਰ ਹਰ ਵਰਗਾ ਮਾਹੌਲ ਬਣ ਜਾਂਦਾ ਤੇ ਸਾਨੂੰ ਫਿਰ ਜਿਹੜੀਆਂ ਹੈਗੀਆਂ ਅਖਬਾਰਾਂ ਵਿੱਚ ਖ਼ਬਰਾਂ ਛਪਦੀਆਂ ਨੇ ਪਰ ਮੈਂ ਤੁਹਾਨੂੰ ਇਸਦਾ ਵਾਅਦਾ ਕਰਦਾ ਔਰ ਮੈਨੂੰ ਪੂਰਾ ਘਰੋਸਾ ਵੀ ਹੈ ਕਿ ਜੋ ਅਸੀਂ ਸਰਵੇ ਕਰਵਾਇਆ ਇਹਦੇ ਮੁਤਾਬਕ ਜੇ ਅਸੀਂ ਸਾਰਾ ਡਿਜ਼ਾਈਨ ਸ਼ੇਅਰ ਨੂੰ ਕਰ ਲਾਂਗੇ ਤੇ ਮੈਨੂੰ ਲੱਗਦਾ ਕਿ ਅੱਗੇ ਇਸ ਚੀਜ਼ ਦੀ ਦਿੱਕਤ ਨਹੀਂ ਆਊਗੀ ਔਰ ਅਗਲੇ ਸਾਲ ਬਰਸਾਤਾਂ ਤੋਂ ਪਹਿਲਾਂ-ਪਹਿਲਾਂ ਅਸੀਂ ਸਾਰਾ ਇਹਨਾ ਕੰਮਾਂ ਕੰਪਲੀਟ ਕਰਨਾ ਇੱਕ ਜਿਹੜਾ ਜਦੋਂ ਸੜਕਾਂ ਬਣੀਆਂ ਚਾਹੀਦੀ ਬਣੀਆਂ ਸੀਗੀਆਂ ਉਦੋਂ ਜਿਵੇਂ ਕੰਧ ਵਰਗਾ ਮਾਹੌਲ ਉਹਨੇ ਪੈਦਾ ਕਰਤਾ ਕਿ ਕੰਧ ਬਣ ਗਈ ਅੱਗੇ ਜੇ ਉਹਨੇ ਰੋਕ ਲਾਤੀ ਪਾਣੀ ਨੂੰ ਹਾਲਾਂਕਿ ਜਦੋਂ ਪਾਣੀ ਦੇ ਜਮੇ ਵਹਾਅ ਹੁੰਦਾ ਉਹਨੂੰ ਰੋਕਣਾ ਨਹੀਂ ਚਾਹੀਦਾ ਉਹ ਜਿਵੇਂ ਜਿੱਦ ਨੂੰ ਜਾਂਦਾ ਜਾਣਾ ਚਾਹੀਦਾ ਬਟ ਅਸੀਂ ਉਹਦੇ ਜਿਹੜੀ ਡਿਜ਼ਾਈਨਿੰਗ ਉਨਾਂ ਨੇ ਕਿਹਾ ਵੀ ਜਾਂ ਤਾਂ ਇਹਨੂੰ ਨੀਚੇ ਤੋਂ ਪਾਣੀ ਨੂੰ ਕੱਢੋ ਤੇ ਜਾਂ ਫਿਰ ਇਹਨੂੰ ਉੱਪਰੋਂ ਪਾਣੀ ਨੂੰ ਕੱਢੋ ਮਤਲਬ ਇਹਨੂੰ ਅਸੀਂ ਪਾਣੀ ਨੂੰ ਚੱਕ ਕੇ ਜੇ ਬਾਈਜਾਂਸ ਕਿਤੇ ਦੋਣਾ ਮਤਲਬ ਫਲੋ ਉੱਚਾ ਵੀ ਹੋਏਗਾ ਨਾ ਤਾਂ ਅਸੀਂ ਪਿੱਛੋਂ ਪੰਪ ਲਾਵਾਂਗੇ ਪੰਪ ਲਾ ਕੇੜਾ ਪਾਣੀ ਉਹਨੂੰ ਅਸੀਂ ਅੱਗੇ ਪਾਣੀ ਭੇਜ ਦਾਂਗੇ ਉਸ ਤੋਂ ਅਗਲੀ ਗੱਲ ਇਹ ਹੈਗੀ ਆ ਕਿ ਜਿੱਥੇ ਮਤਲਬ ਜਿਹੜੇ ਸਾਡੇ ਅਸੀਂ ਬੋਰ ਕਰਨੇ ਨੇ ਜਿੱਥੇ ਗ੍ਰੀਨ ਬੈਲਟ ਹੈਗੀਆਂ ਨੇ ਵੱਡੀਆਂ-ਵੱਡੀਆਂ ਪਾਰਕ ਹੈਗੇ ਨੇ ਉੱਥੇ ਅਸੀਂ ਵੱਡੇ ਬੋਰ ਵੀ ਕਰਨ ਜਾ ਰਹੇ ਆ ਤਾਂ ਕਿ ਜਿਹੜਾ ਉਥੋਂ ਦਾ ਪਾਣੀ ਹੈਗਾ ਜਿਹੜਾ ਪਾਰਕਾਂ ਦਾ ਪਾਣੀ ਹੈ ਉਹ ਧਰਤੀ ਵਿੱਚ ਹੀ ਜਾਵੇ ਪਰ ਉਹ ਪਾਣੀ ਸਾਫ਼ ਹੋ ਕੇ ਜਾਵੇ ਨਾ ਕਿ ਪਲੂਟਿਡ ਪਾਣੀ ਨਹੀਂ ਜਾਣਾ ਚਾਹੀਦਾ ਕਿਉਂਕਿ ਉਹੀ ਪਾਣੀ ਲਹੇਗਾ ਉਹਨੇ ਅੱਗੇ ਜਾ ਕੇ ਅਸੀਂ ਪ੍ਰੀਣਾ ਵੀ ਹੈਗਾ ਤੇ ਉਹ ਫਿਰ ਸਾਡੇ ਵਾਸਤੇ ਸਿਹਤ ਲਈ ਹਾਨੀਕਾਰਕ ਹੋਊਗਾ ਅਸੀਂ ਸਭ ਤੋਂ ਵੱਡੀ ਗੱਲ ਇਹ ਹੈ ਕਿ ਜਿਹੜਾ ਪਾਣੀ ਜੋ ਲੀਗਲੀ ਅਸੀਂ ਪਾਣੀ ਧਰਤੀ ਵਿੱਚ ਪਾ ਸਕਦੇ ਆ ਉਹਦਾ ਛੱਤ ਦਾ ਪਾਣੀ ਹੁੰਦਾ ਛੱਤੋਂ ਪਾਣੀ ਆਉਂਦਾ ਬਰਸਾਤ ਦਾ ਪਾਣੀ ਅਸੀਂ ਉਹੀ ਪਾਣੀ ਥੱਲੇ ਪਾ ਸਕਦੇ ਆ ਨਾ ਉਸ ਤੋਂ ਅਲਾਵਾ ਨਾ ਪਾਰਕਾਂ ਦਾ ਪਾਣੀ ਧਰਤੀ ਦੇ ਵਿੱਚ ਪਾਉਣਾ ਤਾਂ ਅਸੀਂ ਉਹਨੂੰ ਮੰਨ ਲਓ ਪਹਿਲਾਂ ਉਹਦਾ ਸਿਸਟਮ ਸੈੱਟ ਕਰਕੇ ਉਹਨੂੰ ਪਾਣੀ ਨੂੰ ਪ੍ਰੋਪਰ ਉਹਦਾ ਗੋਲ ਬਣਾ ਕੇ ਉੱਥੇ ਸੈਂਡ ਪਾ ਕੇ ਉੱਥੇ ਜੀਰਾ ਬਜਰੀ ਪਾ ਕੇ ਫਿਰ ਉਹ ਪਾਣੀ ਜਿਹੜਾ ਹੈਗਾ ਉਹਨੂੰ ਅਸੀਂ ਧਰਤੀ 'ਚ ਪਾ ਸਕਦੇ ਆ ਤੇ ਹੁਣ ਮੈਂ 100% ਮੈਂ ਭਰੋਸਾ ਦਿੰਦਾ ਇਸ ਚੀਜ਼ ਦਾ ਵੀ ਅਸੀਂ ਇਸ ਵਾਰੀ ਤਿਆਰੀ ਜਿਹੜੀ ਹੈਗੀ ਸਾਡੀ ਪੂਰੀ ਸੀਗੀ ਬਟ ਇਸ ਵਾਰ ਜਿਹੜੀ ਰਿਪੋਰਟਾਂ ਸਾਰੀਆਂ ਬਹੁਤ ਕਿਉਂਕਿ ਮਹਾਰਾਜਾ ਚੰਗੀ ਤਰ੍ਹਾਂ ਜਿਆ ਸਰਵੇ ਕਰਵਾਇਆ ਤਾਂ ਹੁਣ ਅਗਲੀ ਵਾਰ ਜਿਹੜੀ ਬਰਸਾਤ ਤੋਂ ਪਹਿਲਾਂ ਪੰਦਾ ਸਾਡਾ ਸਾਰਾੜਾ ਕੰਮ ਕੰਪਲੀਟ ਹੋ ਚੁੱਕਿਆ ਹੋਊਗਾ ਕਿ ਬਿਲਕੁਲ ਵੀ ਕਿਸ ਨੂੰ ਬਿਲਕੁਲ ਘਬਰਾਉਣ ਦੀ ਲੋੜ ਨਹੀਂ ਪਊਗੀ ਔਰ ਮੈਨੂੰ ਸਮਝਦਾ ਕਿ ਕਦੇ ਸਾਨੂੰ ਜਿਹੜੀ ਪਾਣੀ ਬਰਸਾਤ ਦੇ ਪਾਣੀ ਦੀ ਦਿੱਕਤ ਨਹੀਂ ਆਊਗੀ